ਬੀਤੇ ਦਿਨੀ ਭਾਰਤ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੌਰਾਨ ਲੋਕ ਸਭਾ ਹਲਕਾ ਜਲੰਧਰ ਤੋਂ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਵੱਡੇ ਮਾਰਜਨ ਨਾਲ ਹੋਈ ਜਿੱਤ ਨੂੰ ਲੈ ਕੇ ਦੇਸ਼ ਵਿਦੇਸ਼ ਵਿੱਚ ਖੁਸ਼ੀ ਦੀ ਲਹਿਰ ਹੈ। ਇਸੇ ਖੁਸ਼ੀ ਵਿੱਚ ਅੱਜ ਹਲਕਾ ਫਿਲੌਰ ਦੇ ਪਿੰਡ ਕੋਟ ਗਰੇਵਾਲ ਵਿਖੇ ਅਮਰੀਕਾ ਨਿਵਾਸੀ ਰਣਜੀਤ ਸਿੰਘ ਲਵਲੀ ਦੇ ਪਰਿਵਾਰ ਵੱਲੋਂ ਘਰ ਘਰ ਲੱਡੂ ਵੰਡੇ ਗਏ। ਲੱਡੂ ਵੰਡਣ ਦੀ ਸ਼ੁਰੂਆਤ ਕਰਨ ਵੇਲੇ ਸੀਨੀਅਰ ਕਾਂਗਰਸੀ ਆਗੂ ਦੇਸਰਾਜ ਮੱਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਬੋਲਦਿਆਂ ਦੇਸਰਾਜ ਮੱਲ, ਲੰਬੜਦਾਰ ਨਰੇਸ਼ ਕੁਮਾਰ, ਸਰਪੰਚ ਮੱਖਣ ਸਿੰਘ ਦੁਸਾਂਝ, ਸਾਬਕਾ ਪੰਚ ਮੰਗਤ ਰਾਏ ਅਤੇ ਸਾਬੀ ਸੰਧੂ ਯੂਥ ਵਿੰਗ ਪ੍ਰਧਾਨ ਨੇ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਜਿੱਤ ਤੇ ਵਧਾਈ ਦਿੱਤੀ। ਇਸ ਮੌਕੇ ਆਏ ਸੱਜਣਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਵੇਲੇ ਦਲਜੀਤ ਸਿੰਘ ਸਿੱਧੂ, ਬਿੰਦੂ ਕੋਟ ਗਰੇਵਾਲ, ਆਕਾਸ਼ ਕੋਟ ਗਰੇਵਾਲ, ਜਸ ਕਮਲ ਸਿੰਘ ਗਰੇਵਾਲ, ਰਾਈ ਕਿੰਗ ਰਿਸੋਰਟਸ ਦੇ ਮਾਲਕ ਪਰਮਜੀਤ ਸਿੰਘ ਲੇਲ ਤੇ ਹਰਜਿੰਦਰ ਸਿੰਘ ਲੇਲ, ਹੈਵਨ ਲੋਕੇਸ਼ਨ ਦੇ ਮਾਲਕ ਵਰਿੰਦਰ ਕੁਮਾਰ ਬੱਗਾ, ਸੋਨੂ ਲੇਲ, ਸਰਦਾਰ ਮਨਵੀਰ ਸਿੰਘ ਕੋਟ ਗਰੇਵਾਲ, ਸੰਤੋਖ ਲਾਲ ਬਿੱਲਾ ਤੋਂ ਇਲਾਵਾ ਇਲਾਕੇ ਭਰ ਦੀਆਂ ਸ਼ਖਸੀਅਤਾਂ ਹਾਜ਼ਰ ਸਨ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮੁਬਾਰਕਬਾਦ ਪਿੰਡ ਕੋਟ ਗਰੇਵਾਲ ਨੂੰ, ਜਿੱਥੇ ਕਿ ਸਾਡੇ ਸਰਪੰਚ ਮੱਖਣ ਸਿੰਘ ਜੀ, ਰਾਜ ਸਾਹਿਬ ਜੀ ਤੇ ਸਾਰੇ ਸੱਜਣ ਇਕੱਠੇ ਹੋਏ ਨੇ, ਮਿੰਟਾ ਜੀ ਔਰ ਸਾਬੀ ਜੀ, ਜਿਨ੍ਹਾਂ ਦੀ ਬੜੀ ਮਿਹਨਤ ਆ। ਸਾਨੂੰ ਬੜੀ ਖੁਸ਼ੀ ਹੋਈ ਆ ਕਿ ਸਾਡੀ ਕਾਂਗਰਸ ਦਾ ਜਿਹੜਾ ਸੱਤਰ ਨੰਬਰ ਇਹ ਵਾਰਡ ਆ ਕੋਟ ਗਰੇਵਾਲ, ਉਹਦੇ ਵਿੱਚੋਂ ਦੋ ਸੌ ਪਚਵੰਜਾ ਵੋਟਾਂ ਸਭ ਤੋਂ ਜ਼ਿਆਦਾ ਚਰਨਜੀਤ ਚੰਨੀ ਨੂੰ ਪਈਆਂ ਅਤੇ ਇੱਕ ਸੌ ਸੋਲਾਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਈਆਂ। ਇੱਕ ਸੌ ਉਨਤਾਲੀ ਵੋਟਾਂ ਦੀ ਲੀਡ ਦੇ ਨਾਲ ਏਰੀਏ ਦੇ ਵਿੱਚੋਂ ਪਹਿਲੇ ਨੰਬਰ ਤੇ ਕੋਟ ਗਰੇਵਾਲ ਆਇਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਵਰਕਰਾਂ ਨੇ ਦਿਨ ਰਾਤ ਮਿਹਨਤ ਕਰਕੇ ਇੱਥੇ ਤੱਕ ਪਾਰਟੀ ਦੀ ਜਿੱਤ ਨੂੰ ਵਧਾਇਆ। ਇਹ ਵਧਾਈ ਦੇ ਪਾਤਰ ਆ। ਅਸੀਂ ਸਦੇ ਇਹਨਾਂ ਦੇ ਰਿਣੀ ਰਵਾਂਗੇ। ਇਹ ਅਸੀਂ ਵਾਅਦਾ ਕਰਦੇ ਹਾਂ, ਜਿੱਦਾਂ ਮਿੰਟਾ ਜੀ ਨੇ ਕਿਹਾ ਕਿ ਵਰਕਰ ਰੀੜ੍ਹ ਦੀ ਹੱਡੀ ਹੁੰਦੇ ਆ, ਸਰਪੰਚ ਸਾਹਿਬ ਜੀ ਨੇ ਵੀ ਕਿਹਾ, ਮੱਖਣ ਜੀ ਨੇ ਵੀ। ਤੇ ਇੱਕ ਗੱਲ ਜ਼ਰੂਰ ਬੇਨਤੀ ਕਰਦੇ ਹਾਂ, ਅੱਗੇ ਬਹੁਤਿਆਂ ਦੇ ਪਰਚੇ ਹੋਏ ਆ ਕਾਂਗਰਸੀਆਂ ਤੇ, ਪਰ ਹੁਣ ਇੱਕ ਦਾਅਵਾ ਔਰ ਚੈਲੰਜ ਆ ਸਾਡਾ, ਕੋਈ ਪਾਰਟੀ ਸਾਡੇ ਤੇ ਕੋਈ ਪਰਚਾ ਨਹੀਂ ਕਰ ਸਕੂਗੀ ਔਰ ਅਸੀਂ ਡਟ ਕੇ ਉਹਦਾ ਮੁਕਾਬਲਾ ਕਰਾਂਗੇ ਔਰ ਜਿਹੜਾ ਵਰਕਰ ਆ ਸਾਡਾ, ਉਹਦੇ ਨਾਲ ਅਸੀਂ ਉਹਦੀ ਪਿੱਠ ਤੇ ਖੜੇ ਆ। ਦੂਜਾ ਇਹ ਬੇਨਤੀ ਅਸੀਂ ਜ਼ਰੂਰ ਕਰਦੇ, ਕੋਈ ਕੰਮ ਤੁਹਾਡਾ ਨਹੀਂ ਰੁਕੇਗਾ। ਦੋ ਗੱਲਾਂ ਦਾ ਧਿਆਨ ਰੱਖਣਾ, ਇੱਕ ਤਾਂ ਨਸ਼ੇ ਵਾਲੇ ਦੀ ਨਹੀਂ ਮਦਦ ਕਰਨੀ, ਇੱਕ ਆ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਬਾੜੀਆਂ ਲਾਉਂਦੇ, ਇਹਦੇ ਲਈ ਕਿਸੇ ਨੂੰ ਸਿਫਾਰਸ਼ ਨਹੀਂ ਕਰਨੀ। ਬਾਕੀ ਤੁਹਾਡਾ ਕੋਈ ਕੰਮ ਨਹੀਂ ਅੜਨ ਦਿਆਂਗੇ। ਜਿਹੜਾ ਤੁਸੀਂ ਚੰਨੀ ਤੇ ਅਹਿਸਾਨ ਇੱਕ ਸੌ ਉਨਤਾਲੀ ਵੋਟਾਂ ਦਾ ਕੀਤਾ ਜਿੱਤ ਦਾ, ਉਹ ਅਸੀਂ ਦਾਅਵਾ ਕਰਦੇ ਕਿ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਉਹਦਾ ਪੰਜ ਗੁਣਾ ਤੁਹਾਨੂੰ ਪਿੰਡ ਨੂੰ ਅਸੀਂ ਉਹ ਵਿਆਜ ਮੋੜਾਂਗੇ। ਔਰ ਚੰਨੀ ਸਾਹਿਬ ਜੀ ਕੱਲ੍ਹ ਨੂੰ ਫਿਲੌਰ ਆ ਰਹੇ ਆ, ਉਸ ਤੋਂ ਬਾਅਦ ਅਸੀਂ ਪਿੰਡਾਂ ਦਾ ਉਹਨਾਂ ਦਾ ਰੱਖਣਾ, ਕਿਉਂਕਿ ਨੌ ਹਲਕੇ ਆ, ਘੱਟੋ ਘੱਟ ਦੋ ਹਜ਼ਾਰ ਦੇ ਕਰੀਬ ਪਿੰਡ ਆ, ਹਰ ਪਿੰਡ ਜਾਣਾ ਮੁਸ਼ਕਲ ਆ, ਪਰ ਇਹ ਵਾਅਦਾ ਤੁਹਾਡੇ ਨਾਲ ਜ਼ਰੂਰ ਕਰਦੇ ਆ ਕਿ ਜਦੋਂ ਚੰਨੀ ਸਾਹਿਬ ਸਾਡੇ ਹਲਕੇ ਫਿਲੌਰ ਦਾ, ਹੁਣ ਤਾਂ ਸਾਰਿਆਂ ਦਾ ਧੰਨਵਾਦ ਕੱਲ੍ਹ ਇਕੱਠੇ ਹੀ ਕਰ ਰਹੇ ਆ, ਉਹ ਦੋ ਜਗ੍ਹਾ ਤੇ ਮਿਲਨ ਪੈਲਸ ਬਣਾਇਆ ਦਸ ਵਜੇ ਤੇ ਬਾਰਾਂ ਵਜੇ ਪ੍ਰੀਤਮ ਪੈਲਸ ਫਿਲੌਰ, ਸਾਰੇ ਹਲਕੇ ਦੇ ਵਰਕਰਾਂ ਨੂੰ ਸੱਦ ਕੇ ਕਰ ਰਹੇ। ਜਿਹੜਾ ਪਿੰਡਾਂ ਦਾ ਦੌਰ ਹੋਊਗਾ, ਛੇ ਚੌ ਚੌ ਪੰਜਾਹ ਪਿੰਡਾਂ ਦਾ ਰੱਖਾਂਗੇ, ਉਹਦੇ ਵਿੱਚ ਕੋਟ ਗਰੇਵਾਲ ਨੂੰ ਵੀ ਤਰਜੀਹ ਹੋਊਗੀ। ਚਰਨਜੀਤ ਚੰਨੀ ਜੀ ਖੁਦ ਇੱਥੇ ਆਉਣਗੇ ਔਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਗੇ। ਰਣਜੀਤ ਸਿੰਘ ਜੀ ਜਿਹੜੇ ਕਿ ਯੂ ਐਸ ਏ 'ਚ ਬੈਠੇ ਆ, ਲਵਲੀ ਜੀ, ਉਹਨਾਂ ਦੀ ਬੜੀ ਦੇਣ ਆ, ਕਿਉਂਕਿ ਨਵਜੀਤ ਜੀ ਆਏ ਸੀਗੇ ਉਦੋਂ ਵੀ ਉਹਨਾਂ ਨੇ ਬਹੁਤ ਵਧੀਆ ਇੱਥੇ ਉਹਨਾਂ ਨੂੰ ਰਿਸਪੌਂਸ ਦਿੱਤਾ, ਕਿਉਂਕਿ ਪਾਰਟੀ ਵਰਕਰ ਦੇ ਮਗਰ ਕੋਈ ਜਦੋਂ ਹੱਥ ਹੋਵੇ ਨਾ ਕਿਸੇ ਸਿਆਣੇ ਦਾ ਜਾਂ ਕਿਸੇ ਤਗੜੇ ਵਰਕਰ ਦਾ ਜਿਹੜਾ ਹੱਥ ਹੁੰਦਾ ਨਾ, ਉਹ ਵਰਕਰਾਂ ਦਾ ਬੜਾ ਹੌਸਲਾ ਵਧਾਉਂਦਾ। ਰਣਜੀਤ ਲਵਲੀ ਜੀ ਨੇ ਬੜਾ ਹੱਥ ਆਪਣੇ ਵਰਕਰਾਂ ਤੇ ਪਿੰਡ ਵਾਸੀਆਂ ਤੇ ਰੱਖਿਆ, ਐਡਾ ਸਾਰਾ ਮਾਣ ਕੀਤਾ ਕਿ ਮੈਂ ਤਾਂ ਇੱਥੇ ਕਿਸੇ ਪਿੰਡ 'ਚ ਇੰਨਾ ਦੇਖਿਆ ਨਹੀਂ, ਦਸ ਪੰਦਰਾਂ ਡੱਬੇ ਵੰਡ ਕੇ ਤਾਂ ਉਹ ਕਰ ਦੇਣਗੇ। ਉਹ ਸਾਬੀ ਦੱਸਦਾ, ਕਹਿੰਦਾ ਹਾਲੇ ਹੋਰ ਵੀ ਆਰਡਰ ਦਿੱਤਾ ਹੈ। ਬਹੁਤ ਬਹੁਤ thanks Ranjit Singh ji ਦਾ, ਲਵਲੀ ਜੀ ਦਾ ਔਰ ਸਾਰੇ ਨਗਰ ਦਾ ਔਰ ਸਾਰੇ ਸਰਪੰਚਾਂ ਦਾ। ਵਾਹਿਗੁਰੂ ਜੀ ਕਾ ਖਾਲਸਾ।
ਪਿੰਡ ਕੋਟ ਗਰੇਵਾਲ ਦੇ ਵਿੱਚ ਅੱਜ ਚਰਨਜੀਤ ਸਿੰਘ ਚੰਨੀ ਹੁਣਾਂ ਦੀ ਜਿੱਤ ਦੀ ਖੁਸ਼ੀ ਤੋਂ ਬਾਅਦ ਘਰ ਘਰ ਲੱਡੂ ਵੰਡੇ ਜਾਊਗੇ। ਇਹ ਸਾਡੇ
ਰਣਜੀਤ ਸਿੰਘ।
ਰਣਜੀਤ ਸਿੰਘ ਔਰ Lovely N R I Canada ਤੋਂ, ਯੂ ਐਸ ਏ, ਉਹਨਾਂ ਨੇ ਇਹ ਉਪਰਾਲਾ ਕੀਤਾ ਹੈ ਤੇ ਕੋਈ ਵੀ ਘਰ ਛੱਡਿਆ ਨਹੀਂ ਜਾਊਗਾ। ਬਹੁਤ ਹੀ ਖੁਸ਼ੀ ਹੈ। ਅੱਜ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਦੇਸ ਰਾਜ ਮੱਲ ਜੀ, ਸੀਨੀਅਰ ਕਾਂਗਰਸ ਦੇ ਆਗੂ, ਸਰਦਾਰ ਮੱਖਣ ਸਿੰਘ ਜੀ ਦਸਾਂਝ ਕਲਾਂ ਤੋਂ, ਮੰਤਰਾਜ ਜੀ ਦਸਾਂਝ ਕਲਾਂ ਤੋਂ, ਸਾਬੀ ਦਸਾਂਝ ਕਲਾਂ ਤੋਂ ਤੇ ਲੇਲਾ ਤੋਂ ਰਾਏ ਕੈਂਗਰ ਸਟੋਰ ਦੇ ਮਾਲਕ ਰਾਏ ਸਾਹਿਬ, ਦੋ ਹੀ ਭਰਾ ਆਏ ਆ, ਬੱਗਾ ਸਾਹਿਬ ਦਸਾਂਝ ਕਲਾਂ ਤੋਂ, ਸਤਪਾਲ ਚੱਕ ਦਾਨੇ ਤੋਂ, ਬਾਕੀ ਪਿੰਡ ਦੇ ਜਸ ਕਮਲ, ਬਿੱਲਾ, ਬਿੰਦੂ, ਬਿੰਦੂ ਦੇ ਪਿਤਾ ਜੀ ਦਲਜੀਤ ਸਿੰਘ ਜੀ, ਸਾਰੇ ਇਕੱਠੇ ਹੋਏ ਆ। ਤੇ ਹਾਂਜੀ, ਸੋਨੂ ਲੇਲ ਤੇ ਇੰਦਰਾ ਕਲਾਸਕੇ ਤੋਂ ਮੈਨੇਜਰ ਸਾਹਿਬ ਰਾਏ ਕੰਗਰ ਸਟੋਰ ਦੇ ਅੱਜ ਸਾਰੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ।
ਸੋਨੂੰ ਲੇਲ।
ਗੁੜਿਆ ਤੋਂ ਪੱਤਰਕਾਰ ਸਾਹਿਬ ਨਿਰਮਲ ਜੀ ਗੁੜਾ, ਉਹ ਵੀ ਪਹੁੰਚੇ ਆ।
ਸਾਡੇ ਫਿਲੌਰ ਹਲਕੇ ਦੇ ਵਿੱਚ ਵਿੱਚੋਂ ਕੋਟ ਗਰੇਵਾਲ ਇੱਕ ਨੰਬਰ ਤੇ ਵੋਟਾਂ ਹਾਸਲ ਕੀਤੀਆਂ ਕਾਂਗਰਸ ਪਾਰਟੀ ਨੇ। ਬਾਕੀ ਕੋਈ ਇੱਕ ਸੌ ਸੋਲਾਂ ਤੇ ਆ, ਕੋਈ ਸਤਾਸੀ ਤੇ ਆ, ਕੋਈ ਚੌਂਹਠ ਤੇ ਆ। ਇਹ ਸਾਰੀ ਵਰਕਰਾਂ ਦੀ ਬਹੁਤ ਨੱਠ ਭੱਜ ਆ। ਹੁਣ ਇੱਕ ਇਹ ਸੰਦੇਸ਼ ਵੀ ਦੇਣਾ ਚਾਹੁੰਦੇ ਆ, ਵਰਕਰ ਤਾਂ ਹਰ ਵੇਲੇ ਤਤਪਰ ਰਹਿੰਦਾ ਹੈ ਕਿ ਜਿਹੜਾ ਮੇਰਾ ਲੀਡਰ ਆ ਉਹਦੀ ਕਿਸੇ ਪਾਸਿਓਂ ਵੀ ਵੋਟਾਂ ਨਾ ਘਟਣ। ਤਨ ਮਨ ਧਨ ਸਾਰੇ ਪਿੰਡਾਂ ਦੇ ਵਿੱਚ ਬਹੁਤ ਮਿਹਨਤ ਕਰਕੇ ਤਕਰੀਬਨ ਮੇਰਾ ਖਿਆਲ ਹੈ ਵੀ ਫਿਲੌਰ ਹਲਕੇ ਦੇ ਵਿੱਚੋਂ ਇੱਕ ਪਿੰਡ ਜੌਲਾ ਤੇ ਇੱਕ ਉੱਧਰ ਪਿੰਡ ਆ ਆਹ ਰੁੜਕੀ ਦੇ ਨਾਲ,
ਤੱਗੜ ਸੜਕ।
ਹਾਂਜੀ ਤੱਗੜ, ਦੋ ਪਿੰਡਾਂ ਦੇ ਵਿੱਚੋਂ ਸਿਰਫ ਵੋਟਾਂ ਘਟੀਆਂ ਹਨ।
ਤੱਗੜ ਆ ਪਿੰਡ ਉਹ ਮੇਰੇ।
ਅਸੀਂ ਇਹ ਗੱਲ ਕਹਿੰਦੇ ਆ ਵੀ ਚਰਨਜੀਤ ਸਿੰਘ ਚੰਨੀ ਜੀ ਬਹੁਤ ਵਧੀਆ ਲੀਡਰ ਆ, ਸਾਨੂੰ ਇੱਦਾਂ ਦੇ ਲੀਡਰ ਮਿਲੇ ਆ। ਇਹ ਸਾਡਾ ਵੀ ਬਹੁਤ, ਸਾਨੂੰ ਵੀ ਬਹੁਤ ਖੁਸ਼ੀ ਆ ਕਿ ਉਹ ਇੱਥੋਂ ਜਲੰਧਰ ਤੋਂ ਸਾਡੀ ਪ੍ਰਤੀਨਿਧਤਾ ਕੀਤੀ ਐਮ ਪੀ ਦੇ ਲਈ, ਮੈਂਬਰ ਪਾਰਲੀਮੈਂਟ ਲਈ। ਲੋਕਾਂ ਦੇ ਵਿੱਚ ਪਹਿਲਾਂ ਹੀ ਉਤਸ਼ਾਹ ਬਹੁਤ ਸੀ ਵੀ ਅਸੀਂ ਸਾਡਾ ਚੰਨੀ ਘਰ ਘਰ ਚੰਨੀ, ਅਤੇ ਉਸ ਹਿਸਾਬ ਦੇ ਨਾਲ ਵੋਟਾਂ ਪਈਆਂ ਆ। ਹੁਣ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਵਰਕਰ ਨੂੰ ਨਿਰਾਸ਼ ਨਾ ਮੁੜੇ ਜੇ ਇਸ ਵੇਲੇ ਕਿਸੇ ਕੰਮ ਦੇ ਲਈ ਜਾਂਦਾ ਹੈ, ਉਹਦੀ ਚੰਗੀ ਤਰ੍ਹਾਂ ਸੁਣਵਾਈ ਹੋਵੇ, ਕਿਉਂਕਿ ਵਰਕਰ ਹੀ ਇਕੱਲੇ ਇਕੱਲੇ ਪਿੰਡ ਦੇ ਵਿੱਚੋਂ ਉੱਠਦੇ ਆ, ਉਹੀ ਵੋਟਾਂ ਨੂੰ ਕਹਿਣਾ ਆ, ਇਕੱਠ ਕਰਨਾ, ਬਹੁਤ ਕੁਛ ਉਹਨੂੰ ਸੁਣਨਾ ਵੀ ਪੈਂਦਾ ਉਸ ਵੇਲੇ, ਸਾਨੂੰ ਆਹ ਨਹੀਂ ਸਹੂਲਤ ਮਿਲੀ, ਸਾਨੂੰ ਆਹ ਨਹੀਂ ਸਹੂਲਤ ਮਿਲੀ। ਇਸ ਕਰਕੇ ਚਰਨਜੀਤ ਸਿੰਘ ਚੰਨੀ ਹੁਣਾਂ ਦੇ ਅੱਗੇ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਵਰਕਰ ਦੀ ਪਿੱਠ ਥਪਥਪਾਉਂਦੇ ਰਹਿਣ, ਉਹਨਾਂ ਨੂੰ ਸ਼ਾਬਾਸ਼ ਦਿੰਦੇ ਰਹਿਣ ਕਿ ਉਹ ਅਗਾਂਹ ਵੀ ਉਹ ਆਪਣੇ ਕੰਮ ਦੇ ਵਿੱਚ ਲੋਕਾਂ ਦਾ ਕੰਮ ਕਰਾਉਣ ਦੇ ਲਈ ਅੱਗੇ ਹੋ ਕੇ ਤੁਰਨ। ਮੈਂ ਮੁੜ ਕੇ ਫਿਰ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਕੋਟ ਗਰੇਵਾਲ ਆਉਣ ਦੀ ਕੀਤੀ ਆ। ਇੱਧਰ ਮੱਲ ਸਾਹਿਬ ਨੂੰ ਬਹੁਤ ਐਨ ਕਰੈਕਟ ਟਾਈਮ 'ਤੇ ਮੈਂ ਟੈਲੀਫੋਨ ਕੀਤਾ, ਇਹ ਵਿਚਾਰੇ ਕਹਿੰਦੇ ਮੈਂ ਪਹੁੰਚੂਗਾ ਜ਼ਰੂਰ। ਇਹਨਾਂ ਦਾ ਬਹੁਤ ਹੀ ਧੰਨਵਾਦ, ਰਾਏ ਸਾਹਿਬ ਦਾ, ਸਰਪੰਚ ਸਾਹਿਬ ਦਾ, ਸਾਰੇ ਜਿੱਦਾਂ ਸਾਬੀ ਹੋਣੀ ਹੋਰ ਸਾਰੇ ਇੱਥੇ ਪਹੁੰਚੇ ਆ, ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੈ ਹਿੰਦ।
ਟਾਈਮ ਦੀ ਉਡੀਕ ਕਰਦੇ ਸੀ, ਉਹ ਦਿਨ ਚਾਰ ਜੂਨ ਨੂੰ ਜਿਹੜਾ ਜਿਹਦੀ ਅਸੀਂ ਆਸ ਰੱਖਦੇ ਸੀਗੇ, ਉਹ ਬਹੁਤ ਹੀ ਵਧੀਆ ਹੋ ਨਿਬੜਿਆ। ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਮੇਰਾ ਖਿਆਲ ਹੈ ਕਿ ਪੰਜਾਬ ਦੇ ਵਿੱਚੋਂ ਬਹੁਤ ਵੱਡੀ ਲੀਡ ਤੇ ਜਿੱਤੇ ਆ, ਪਹਿਲੇ ਨੰਬਰ ਤੇ ਗਏ ਆ। ਆਪਣੇ ਹਲਕੇ ਦੇ ਵਿੱਚੋਂ ਕੁਝ ਗਿਣਵੇਂ ਪਿੰਡ, ਚੁਣਵੇਂ ਪਿੰਡ ਹੋਣਗੇ ਜਿਨ੍ਹਾਂ ਦੀ ਉਹਨਾਂ ਜਿਨ੍ਹਾਂ ਪਿੰਡਾਂ 'ਚ ਉਹਨਾਂ ਦੀ ਲੀਡ ਨਹੀਂ ਹੋਏਗੀ, ਬਾਕੀ ਤਕਰੀਬਨ ਹਰ ਪਿੰਡ ਦੇ ਵਿੱਚ ਉਹਨਾਂ ਦੀ ਸਾਰਿਆਂ ਨਾਲੋਂ ਵੱਧ ਲੀਡ ਹੈ। ਔਰ ਇਹ ਹਲਕਾ ਜਲੰਧਰ ਦਾ ਹਲਕਾ, ਅਸੀਂ ਫਿਲੌਰ ਹਲਕੇ ਵਾਲੇ ਬੜੇ ਖੁਸ਼ਕਿਸਮਤ ਹਾਂ ਕਿ ਸਾਨੂੰ ਕੈਂਡੀਡੇਟ ਜਿਹੜਾ ਪਾਰਲੀਮੈਂਟ ਦਾ ਕੈਂਡੀਡੇਟ ਆ, ਉਹ ਇੱਕ ਸਾਡਾ ਮੁੱਖ ਮੰਤਰੀ ਜਿਹੜਾ ਕੁਝ ਟਾਈਮ ਮੁੱਖ ਮੰਤਰੀ ਰਹਿ ਚੁੱਕਾ, ਉਹ ਸਾਨੂੰ ਮਿਲਿਆ। ਇਸ ਖੁਸ਼ੀ ਦੇ ਵਿੱਚ ਅੱਜ ਪਿੰਡ ਕੋਟ ਗਰੇਵਾਲ ਦੇ ਵਿੱਚ Ranjit Singh Lovely U S A ਤੋਂ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਆ, ਜਿਹੜੇ ਉਹਨਾਂ ਨੇ ਇਸ ਖੁਸ਼ੀ ਦੇ ਵਿੱਚ ਘਰ ਘਰ ਲੱਡੂ ਵੰਡਣੇ। ਤੇ ਅਸੀਂ ਬਹੁਤ ਜਿਸ ਤਰ੍ਹਾਂ ਆਪਣੇ ਮਿੰਟੂ ਉਹਨਾਂ ਨੇ ਦੱਸਿਆ ਹੈਗਾ, ਵਰਕਰ ਰੀੜ੍ਹ ਦੀ ਹੱਡੀ ਹੁੰਦੇ ਆ। ਇਹਨਾਂ ਦਾ ਇਹਨਾਂ ਦੀ ਬੋਲਚਾਲ ਜਾਂ ਇਹਨਾਂ ਦਾ ਜਿਹੜਾ ਹੈਗਾ ਆ ਇਸ ਤਰ੍ਹਾਂ ਇਕੱਲੇ ਕੋਟ ਗਰੇਵਾਲ ਨਹੀਂ, ਇਹਨਾਂ ਦਾ ਵੀ ਆਲੇ ਦੁਆਲੇ ਪਿੰਡਾਂ ਦੇ ਵਿੱਚ ਬਹੁਤ ਰਸੂਖ ਹੈਗਾ ਆ। ਤੇ ਇਹਨਾਂ ਨੇ ਸਾਰੇ ਪਿੰਡਾਂ ਦੇ ਵਿੱਚ ਵੀ, ਸਾਡੇ ਪਿੰਡ ਵੀ ਇਹਨਾਂ ਦੇ ਸਾਡੇ ਨਾਲੋਂ ਵੀ ਵੱਧ ਇਹਨਾਂ ਦੇ ਬੋਲਚਾਲ ਹੈਗੀ ਆ। ਤੇ ਉਹਨਾਂ ਨੂੰ ਕਹਿ ਕੇ ਵੀ ਲੈ ਵੀ ਵੋਟਾਂ ਆਪਾਂ ਇੱਧਰ ਪਾਉਣੀਆਂ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਆਪਣੇ ਮਾਲਸਾ ਦਾ ਵੀ ਧੰਨਵਾਦ ਕਰਦੇ ਹਾਂ ਤੇ ਹੋਰ ਜਿਹੜੇ ਸਾਰਿਆਂ ਨੇ ਮਤਲਬ ਇੱਥੇ ਰਾਏ ਕੈਂਗ ਸੋਰਸ ਵਾਲੇ, ਇਹਨਾਂ ਦਾ ਵੀ ਇਹਨਾਂ ਦਾ ਵੀ ਏਰੀਏ ਦੇ ਵਿੱਚ ਬਹੁਤ ਹੀ ਜਿਹੜਾ ਹੈਗਾ ਬੋਲਚਾਲ ਹੈਗੀ ਆ, ਬਹੁਤ ਹੀ ਇਹਨਾਂ ਦੀ ਇੰਪੋਰਟੈਂਸ ਹੈਗੀ ਆ। ਇਹਨਾਂ ਨੇ ਵੀ ਆਪਣੀਆਂ ਵੋਟਾਂ ਤਾਂ ਪਾਉਣੀਆਂ ਸੀਗੀਆਂ, ਹੋਰ ਆਲੇ ਦੁਆਲੇ ਸਾਰਿਆਂ ਨੂੰ ਕਹਿ ਕੇ ਜਿਹੜੀਆਂ ਵੋਟਾਂ ਪਵਾਈਆਂ ਹੈਗੀਆਂ। ਤੇ ਇਸੇ ਤਰ੍ਹਾਂ ਸਰ ਆਪਣੇ ਸਰਬਜੋਤ ਸਿੰਘ ਸਾਬੀ, ਜਿਹੜੇ ਪਹਿਲਾਂ ਵੀ ਵੈਸੇ ਇਹ ਕਾਂਗਰਸ ਸੀ, ਇੱਦਾਂ ਦੀ ਕੋਈ ਗੱਲ ਨਹੀਂ ਸੀਗੀ, ਪਰ ਇਹ ਜਿਹੜੇ ਹੈਗੇ ਆ ਯੂਥ ਵਿੰਗ ਦੇ ਜਿਹੜੇ ਪ੍ਰਧਾਨ ਮਤਲਬ ਬਣਾਏ ਗਏ ਆ ਤੇ ਉਹਨਾਂ ਨੇ ਵੀ ਮੁੰਡਿਆਂ ਨਾਲ ਰਲ ਕੇ ਬਹੁਤ ਉਪਰਾਲਾ ਕੀਤਾ ਤੇ ਜਿਹਦੇ ਕਰਕੇ ਸਾਡੇ ਪਿੰਡ ਦੁਸਾਂਝ ਕਲਾਂ ਦੇ ਵਿੱਚੋਂ ਵੀ ਸਾਰੀਆਂ ਵੋਟਾਂ ਦੀ ਤਿਰਵੰਜਾ ਪਰਸੈਂਟ ਜਿਹੜੀ ਪਰਸੈਂਟੇਜ ਆ ਕਾਂਗਰਸ ਦੀ ਆ ਤੇ ਬਾਕੀ ਸਾਰੇ ਜਿਹੜੇ ਉਮੀਦਵਾਰਾਂ ਦੀ ਆ ਉਹਨਾਂ ਦੀ ਸੰਤਾਲੀ ਪਰਸੈਂਟ ਕਾਂਗਰਸ ਸੰਤਾਲੀ ਪਰਸੈਂਟ ਜਿਹੜੀ ਐਵਰੇਜ ਹੈਗੀ ਆ। ਤੇ ਇਸ ਇਸ ਇਹਦਾ ਅਸੀਂ ਬਹੁਤ ਬਹੁਤ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਜਿਹੜੇ ਵਰਕਰ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚਲੋ ਆਪਾਂ ਸਾਰਿਆਂ ਨੂੰ ਪਤਾ ਲੱਗਿਆ ਹੋਗਾ ਕਿ ਅਸੀਂ ਕਿਸ ਕਰਕੇ ਇੱਥੇ ਕੋਟ ਗਰੇਵਾਲ ਇਕੱਠੇ ਹੋਏ ਹਾਂ। ਤੇ ਅਸੀਂ ਇੱਕ ਵਾਰ ਫੇਰ ਮੁਬਾਰਕਾਂ ਦਿੰਦੇ ਹਾਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ। ਤੇ ਅਸੀਂ ਦੱਸ ਦਈਏ ਕਿ ਉਹਨਾਂ ਦਾ ਬੇਟਾ ਨਵਜੀਤ ਸਿੰਘ ਜਦੋਂ ਕੋਟ ਗਰੇਵਾਲ ਆਏ ਸੀ ਵੋਟਾਂ ਕਹਿਣ, ਤੇ ਉਦੋਂ ਵੀ ਸਾਡੇ ਵੱਡਾ ਵੀਰ Ranjit Singh Lovely U S A ਤੋਂ ਉਹਨਾਂ ਨੇ ਉਦੋਂ ਦਿਨ ਵੀ ਉਹਨਾਂ ਦਾ ਬਹੁਤ ਇੱਜ਼ਤ ਮਾਣ ਕੀਤਾ ਸੀ। ਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੇ ਕੋਈ ਵੀ ਕਿਸੇ ਗੱਲ ਦੀ ਪਿੰਡਾਂ ਨੂੰ ਲੋੜ ਆ ਤੇ ਮਤਲਬ ਕਿ ਸਭ ਵੀ ਮੈਨੂੰ ਦੱਸ ਦੇਈਂ ਕਿ ਕਾਂਗਰਸ ਪਾਰਟੀ ਹਾਰਨੀ ਨਹੀਂ ਚਾਹੀਦੀ। ਤੇ ਉਸ ਰਾਤ ਹੀ ਸਾਡੇ ਮਤਲਬ ਕਿ ਉਹਨਾਂ ਨੇ ਪੂਰਾ ਪਿੰਡ ਦਿਆਂ ਨੂੰ ਜੋ ਪੁੱਛ ਗਿੱਛ ਕੀਤੀ ਕਿ ਤੁਹਾਨੂੰ ਕਿਸੇ ਚੀਜ਼ ਦੀ ਵੀ ਲੋੜ ਆ ਤੇ ਤੁਸੀਂ ਸਾਨੂੰ ਦੱਸਣਾ ਆ। ਉੱਤੇ ਦਾ ਬਾਅਦ ਵਿੱਚ ਹਾਰ ਜਿੱਤ ਦਾ ਤਾਂ ਚਲੋ ਪਰਮਾਤਮਾ ਦੇ ਹੱਥ ਵੱਸ ਹੁੰਦੀ ਹੈ, ਅਤੇ ਪਰ ਜਦੋਂ ਜਿੱਤੂਗਾ ਤਾਂ ਸਾਰੇ ਹੀ ਪਿੰਡ ਦਾ ਮਾਣ ਸਨਮਾਨ ਪੂਰਾ ਹੋਊਗਾ। ਅਤੇ ਉਸ ਦਿਨ ਵੀ ਸਾਡੇ ਸੋਨੂੰ ਵੀਰ ਹੋਣੀ, ਪਿੰਦੂ ਵੀਰ ਹੋਣੀ ਅਤੇ ਸਾਰੇ ਅਸੀਂ ਇੱਥੇ ਇਕੱਠੇ ਹੋਏ ਸੀ ਅਤੇ ਸੋ ਮੀਟਿੰਗ ਕੀਤੀ ਸੀ ਅਤੇ ਆਪਾਂ ਕਿਸ ਤਰੀਕੇ ਨਾਲ ਆਪਾਂ ਕੋਟ ਗਰੇਵਾਲ ਅਤੇ ਵੋਟਾਂ ਵਾਲਿਆਂ ਨੂੰ ਕਹਿਣਾ ਆ ਅਤੇ ਜਾਂ ਆਪਾਂ ਕਿ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਆ। ਅਤੇ ਸੋ ਕੋਟ ਗਰੇਵਾਲ ਵਾਲਿਆਂ ਵਾਲੇ ਨੇ ਵੀ ਵੋਟਰਾਂ ਨੇ ਸਾਡਾ ਬਹੁਤ ਮਾਣ ਰੱਖਿਆ ਅਤੇ ਉਹਨਾਂ ਨੇ ਇਸ ਖੁਸ਼ੀ ਵਿੱਚ ਲਗਭਗ ਦੋ ਢਾਈ ਕੁਆਂਟਲ ਲੱਡੂ, ਜੋ ਕਿ ਪਿੰਡ ਦੇ ਨੇ ਇਹ ਕਹਿਣਾ ਸੀ ਕਿ ਦੋ ਚਾਰ ਲੱਡੂ ਕਰ ਕਰ, ਪਰ ਉਹਨਾਂ ਨੇ ਕਿਹਾ ਨਹੀਂ, ਘੱਟ ਤੋਂ ਘੱਟ ਇੱਕ ਡੱਬਾ ਹੋ ਸਕਿਆ ਅਤੇ ਇਸ ਤੋਂ ਵੱਧ ਵੀ ਅਸੀਂ ਕਰਾਂਗੇ। ਅਤੇ ਅਸੀਂ ਆਪਣੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ। ਅਤੇ ਸੋ ਇਸ ਖੁਸ਼ੀ ਵਿੱਚ ਸਾਡਾ ਪ ਪਿੰਦੂ ਵੀਰ ਵੀ ਅਤੇ ਜੋ ਰਣਜੀਤ ਭਾਜੀ ਦੇ ਨਾਲ ਆ ਅਤੇ ਇਹਨਾਂ ਦਾ ਦੋਨਾਂ ਦਾ ਬਹੁਤ ਸਹਿਯੋਗ ਆ ਅਤੇ ਇਹਨਾਂ ਸਾਡਾ ਅੱਜ ਵੀ ਬਹੁਤ ਇੱਜ਼ਤ ਮਾਣ ਰੱਖਿਆ ਅਤੇ ਅੱਗੇ ਤੋਂ ਵੀ ਇਹ ਸਾਡੇ ਨਾਲ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੈਂ ਅੱਜ ਕੋਟ ਗਰੇਵਾਲ ਜਾ ਕੇ ਮੇਰੇ ਮਨ ਨੂੰ ਬੜੀ ਖੁਸ਼ੀ ਹੋਈ ਵੀ ਚੰਨੀ ਸਾਹਿਬ ਦੇ ਜਿੱਤਣ 'ਚ ਇੰਨਾ ਲੋਕਾਂ 'ਚ ਉਤਸ਼ਾਹ ਆ ਘਰ ਘਰ ਦੇ ਵਿੱਚ। ਦੇਖੋ, ਲੱਡੂ ਵੰਡੇ ਜਾ ਰਹੇ ਆ। ਇਹ ਚੰਨੀ ਸਾਹਿਬ ਦੀ ਜਿੱਤ ਨਹੀਂ, ਜਿੱਤ ਸਾਡੀ ਹੈ। ਜਿੱਤ ਵਰਕਰਾਂ ਦੀ ਹੁੰਦੀ ਹੈ। ਚੰਨੀ ਸਾਹਿਬ ਨੂੰ ਅਸੀਂ ਜਿਤਾਇਆ, ਜਿੱਤ ਸਾਡੀ ਬਣੀ। ਕਹਿੰਦੇ ਜੇ ਉਹ ਹਾਰ ਜਾਂਦਾ, ਅਸੀਂ ਵੀ ਨਾਲ ਹੀ ਹਾਰ ਜਾਣਾ ਸੀ, ਅਸੀਂ ਵੀ ਨਾਲ ਜਿੱਤੇ ਬਰਾਬਰ ਦੇ। ਸਭ ਤੋਂ ਰੋਲ ਜਿਹੜਾ ਇਮਾਨਦਾਰੀ ਨਾਲ ਪਾਰਟੀ ਦੀ ਸੇਵਾ ਕਰਦਾ, ਮੈਂ ਉਹਨੂੰ ਇਮਾਨਦਾਰ ਕਹਿੰਦਾ ਹੁੰਦਾ। ਅੱਜ ਹੋਰ ਪਲ ਨੂੰ ਕਿਤੇ ਹੋਰ ਪਾਸੇ ਛੱਡ ਕੇ ਜਾਣ ਦਾ ਮਤਲਬ ਨਹੀਂ, ਆਪਣੇ ਕੰਮ ਲਈ, ਨਿੱਜੀ ਫਾਇਦੇ ਲਈ। ਮੈਂ ਚੁਹੱਤਰ ਸਾਲ ਦੀ ਉਮਰ ਹੋ ਗਈ, ਮੈਂ ਕਾਂਗਰਸ ਵਾਲਾ ਪੇਦਾ, ਮੈਂ ਇਹ ਨਹੀਂ ਆਪਣੇ ਮੁਫਾਦ ਲਈ ਪਾਰਟੀ ਬਦਲਵਾਂ, ਮੇਰਾ ਆਹ ਕੰਮ ਨਹੀਂ ਹੋਇਆ, ਮੇਰਾ ਆਹ ਕੰਮ ਨਹੀਂ ਹੋਇਆ। ਜੇ ਅਸੀਂ ਪਾਰਟੀਆਂ ਜੁੜੇ ਹਾਂ, ਤਨ ਮਨ ਧਨ ਨਾਲ ਪਾਰਟੀ ਨਾਲ ਜੁੜੋ। ਇਹ ਨਹੀਂ ਦੂਏ ਸਾਹਿਬ ਨੂੰ, ਜਿਹਦਾ ਮੇਰੇ ਕੋਲ ਵਿਕਰਮ ਦੇ ਮੰਮੀ ਆਈ ਸੀ, ਕਹਿੰਦੇ ਪੰਡਿਤ ਜੀ ਤੁਸੀਂ ਕਿੱਧਰ ਵੋਟ? ਮੈਂ ਕਹਿੰਦਾ ਮੈਂ ਪਾਰਟੀ ਨੂੰ ਪਾਉਣੀ ਹੈ, ਮੈਂ ਚੰਨੀ ਨੂੰ ਨਹੀਂ ਪਾਉਣੀ। ਆਪਣੀ ਪਾਰਟੀ ਨਾਲ ਜੇ ਪਿਆਰ ਕਰਦੇ ਆ ਤਾਂ ਇਹਨੂੰ ਆਪਣੇ ਬੁਲੰਦੀਆਂ ਤੇ ਲਿਜਾਣ ਦੀ ਮੈਂ ਵਰਕਰਾਂ ਨੂੰ ਬੇਨਤੀ ਕਰੂੰਗਾ। ਇਹ ਤੋਂ ਅੱਗੇ ਹਜੇ ਥੋੜ੍ਹਾ ਫਰਕ ਰਹਿੰਦਾ, ਹੋਰ ਦੁੱਗਣੀ ਤਰੱਕੀ ਕਰਨੀ ਆਪਾਂ। ਇਹ ਨਹੀਂ ਜਿੱਤ ਕੇ ਆਪਾਂ ਬਹਿ ਜਾਈਏ, ਆਪਣੀ ਕੋਸ਼ਿਸ਼ ਨਹੀਂ ਛੱਡੀ, ਆਪਣੀ ਕੋਸ਼ਿਸ਼ ਨੂੰ ਜਾਰੀ ਰੱਖਣਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਹੋਰ ਵੱਧ ਆਪਣੇ ਕੈਂਡੀਡੇਟ ਜਿਤਾ ਕੇ ਪਾਰਲੀਮੈਂਟ 'ਚ ਭੇਜੀਏ। ਜੈ ਹਿੰਦ।